ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਐਜੂਕੇਟਰ ਚੈਨਲ ਤੇ, ਠੀਕ ਹੈ। ਜਿਹੜੇ ਸਟੂਡੈਂਟਸ ਪਹਿਲੀ ਵਾਰ ਆਪਣੇ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਚੱਲਦੇ ਹਾਂ ਅੱਜ ਦੇ ਟੌਪਿਕ ਵੱਲ। ਅੱਜ ਦਾ ਆਪਣਾ ਟੌਪਿਕ ਹੈ ਜੀ ਹੀਰਾ ਸਿੰਘ ਦਰਦ, ਠੀਕ ਹੈ, ਕਿਉਂਕਿ ਆਧੁਨਿਕ ਕਵੀ ਹੈ ਜਿਹੜੇ ਉਹ ਆਪਾਂ ਕਰ ਰਹੇ ਹਾਂ। ਅੱਜ ਦਾ ਟੌਪਿਕ ਹੈ ਹੀਰਾ ਸਿੰਘ ਦਰਦ। ਡਿਟੇਲਡ ਕਲਾਸ ਆ ਜਿਹੜੀ ਆਪਣੀ ਅੱਜ ਲੱਗਣ ਜਾ ਰਹੀ ਹੈ। ਸਭ ਤੋਂ ਪਹਿਲਾਂ ਕਰਦੇ ਹਾਂ ਗੱਲ ਜੀ ਇਹਨਾਂ ਦੇ ਜਨਮ ਦੇ ਬਾਰੇ, ਠੀਕ ਹੈ। ਹੀਰਾ ਸਿੰਘ ਦਰਦ ਦਾ ਜਨਮ ਹੋਇਆ ਸੀ ਰਾਜੇ 30 ਸਤੰਬਰ 1889 ਨੂੰ, ਠੀਕ ਹੈ। ਪਿੰਡ ਸੀ ਰਾਜੇ ਇੱਕ ਘਰੋਟ ਇਹਨਾਂ ਦਾ, ਜ਼ਿਲ੍ਹਾ ਰਾਵਲਪਿੰਡੀ ਸੀ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ। ਜਿਹੜੇ ਇਹਨਾਂ ਦੇ ਪਿਤਾ ਜੀ ਸੀਗੇ, ਉਹ ਪੁੰਛ ਦੇ ਬ੍ਰਾਹਮਣ ਪਰਿਵਾਰ ਤੋਂ ਸੀ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਹੀਰਾ ਸਿੰਘ ਦਰਦ ਦਾ ਪਿਛੋਕੜ ਸੀ ਇਹਨਾਂ ਦੇ ਪਰਿਵਾਰ ਦਾ, ਉਹ ਬ੍ਰਾਹਮਣ ਪਰਿਵਾਰ ਦੇ ਨਾਲ ਸੰਬੰਧਿਤ ਰੱਖਦੇ ਸੀ, ਠੀਕ ਹੈ। ਫਿਰ ਜਦੋਂ ਇਹ ਰਾਵਲਪਿੰਡੀ ਆ ਗਏ ਤਾਂ ਇੱਥੇ ਆ ਕੇ ਇਹਨਾਂ ਨੇ ਸਿੱਖ ਧਰਮ ਅਪਣਾ ਲਿਆ, ਠੀਕ ਹੈ। ਇਹਨਾਂ ਦਾ ਪਿਛੋਕੜ ਆ ਜਿਹੜਾ ਉਹ ਬ੍ਰਾਹਮਣ ਪਰਿਵਾਰ ਦਾ ਸੀਗਾ ਅਤੇ ਬਾਅਦ ਵਿੱਚ ਸਿੱਖ ਧਰਮ ਨੂੰ ਅਪਣਾਇਆ ਗਿਆ। ਇਹਨਾਂ ਦੇ ਪਿਤਾ ਸੀਗੇ ਰਾਜੇ ਹਰੀ ਸਿੰਘ ਨਿਰੰਕਾਰੀ ਅਤੇ ਮਾਤਾ ਸੀ ਇਹਨਾਂ ਦੇ ਕਰਤਾਰ ਕੌਰ ਜੀ, ਠੀਕ ਹੈ। ਅਤੇ ਇਹਨਾਂ ਦੀ ਪਤਨੀ ਦਾ ਨਾਂ ਸੀ ਹਰ ਕੌਰ। ਹੀਰਾ ਸਿੰਘ ਦਰਦ ਜੀ ਨੇ ਰਾਵਲਪਿੰਡੀ ਈਸਾਈ ਮਿਸ਼ਨ ਸਕੂਲ ਤੋਂ ਜਿਹੜੀ ਪੜ੍ਹਾਈ ਉਹ ਆਪਣੀ ਕੰਪਲੀਟ ਕੀਤੀ ਸੀਗੀ, ਠੀਕ ਹੈ। ਜਦੋਂ ਇਹਨਾਂ ਦੀ ਪੜ੍ਹਾਈ ਕੰਪਲੀਟ ਹੋ ਗਈ ਈਸਾਈ ਮਿਸ਼ਨ ਸਕੂਲ ਤੋਂ, ਫਿਰ 1907 ਦੇ ਵਿੱਚ ਰਾਜੇ ਮਕਾਮੀ ਨਗਰ ਕਮੇਟੀ ਦੇ ਵਿੱਚ ਇੱਕ ਚੁੰਗੀ ਕਲਰਕ ਦੀ ਨੌਕਰੀ ਇਹਨਾਂ ਨੇ ਜੁਆਇਨ ਕਰ ਲਈ, ਠੀਕ ਹੈ। ਕੁਝ ਕੁ ਸਮਾਂ ਇਹਨਾਂ ਨੇ ਉਹ ਨੌਕਰੀ ਕੀਤੀ, ਫਿਰ ਉਹ ਨੌਕਰੀ ਛੱਡਤੀ, ਠੀਕ ਹੈ। ਉਸ ਤੋਂ ਬਾਅਦ ਫਿਰ ਇਹ ਲਾਇਲਪੁਰ ਜ਼ਿਲ੍ਹੇ ਦੇ ਵਿੱਚ ਆ ਗਏ ਅਤੇ ਇੱਥੇ ਚੱਕ ਨੰਬਰ 73 JV ਵਿਖੇ ਇਹਨਾਂ ਨੇ ਸਿੰਘ ਸਭਾ ਸਕੂਲ ਦੇ ਵਿੱਚ ਇੱਕ ਅਧਿਆਪਕ ਦੀ ਨੌਕਰੀ ਕੀਤੀ ਅਤੇ ਅਧਿਆਪਕ ਦੀ ਨੌਕਰੀ ਇਹਨਾਂ ਨੇ 1908 ਦੇ ਵਿੱਚ ਜੁਆਇਨ ਕੀਤਾ ਸੀ ਅਤੇ 1919 ਤੱਕ ਜਿਹੜੀ ਇੱਕ ਅਧਿਆਪਕ ਦੀ ਨੌਕਰੀ ਸਿੰਘ ਸਭਾ ਸਕੂਲ ਦੇ ਵਿੱਚ ਕੀਤੀ ਸੀ ਇਹਨਾਂ ਨੇ, ਠੀਕ ਹੈ ਜੀ, ਕਲੀਅਰ। ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਰਾਜੇ ਨੇ ਪੰਜਾਬੀ 'ਚ ਗਿਆਨੀ ਦੀ ਪ੍ਰੀਖਿਆ ਪਾਸ ਕੀਤੀ, ਠੀਕ ਹੈ। ਅਤੇ ਪਹਿਲੀ ਵਾਰ 1922 ਦੇ ਵਿੱਚ, ਪਹਿਲੀ ਵਾਰ 1922 ਦੇ ਵਿੱਚ ਸਾਰੇ ਧੂਮ ਪੈ ਗਈ ਤੇਰੇ ਨਾਮ ਦੀ ਇੱਕ ਲੰਬੀ ਕਵਿਤਾ ਇਹਨਾਂ ਦੇ ਦੁਆਰਾ ਲਿਖੀ ਗਈ ਸੀ ਅਤੇ ਦੀਦੀ ਇਸੇ ਕਵਿਤਾ ਦੇ ਵਿੱਚ ਇਹਨਾਂ ਨੇ ਦਰਦ ਤਖੱਲਸ ਦੀ ਵਰਤੋਂ ਕੀਤੀ ਸੀ, ਹੈ ਨਾ। ਤਖੱਲਸ ਦਾ ਮਤਲਬ ਤਾਂ ਸਾਰਿਆਂ ਨੂੰ ਪਤਾ ਹੀ ਹੈ, ਤਖੱਲਸ ਦਾ ਮਤਲਬ ਉਪਨਾਮ, ਠੀਕ ਹੈ, ਜਾਂ ਸਰਨੇਮ ਅਸੀਂ ਕਹਿ ਸਕਦੇ ਹਾਂ ਜਿਹੜਾ ਅਸੀਂ ਵਰਤਦੇ ਹਾਂ ਆਪਦੇ ਨਾਮ ਦੇ ਨਾਲ, ਠੀਕ ਹੈ। ਅਤੇ ਜਿਹੜੀ ਇਹਨਾਂ ਦੀ ਇਹ ਕਵਿਤਾ ਸੀ ਉਹ ਗਿਆਨੀ ਈਸਰ ਸਿੰਘ ਜੀ ਅਤੇ ਪ੍ਰੋਫੈਸਰ ਤੇਜਾ ਸਿੰਘ ਜੀ ਵੱਲੋਂ ਕਾਫੀ ਸ਼ਲਾਘਾ ਕੀਤੀ, ਕਾਫੀ ਪ੍ਰਸ਼ੰਸਾ ਕੀਤੀ ਗਈ ਸੀ ਇਸ ਕਵਿਤਾ ਦੀ ਕਿ ਕਵਿਤਾ ਜਿਹੜੀ ਬਹੁਤ ਵਧੀਆ ਲਿਖੀ ਗਈ ਹੈ, ਚਾਹੇ ਇਹਨਾਂ ਦੀ ਪਹਿਲੀ ਰਚਨਾ ਸੀਗੀ ਦਰਦ ਜੀ ਦੀ, ਠੀਕ ਹੈ। ਅਤੇ 1922 ਤੋਂ ਪਹਿਲਾਂ ਕੁਐਸਚਨ ਬਣ ਜਾਂਦੇ ਬੇਟਾ ਜੀ, ਵੈਰੀ ਵੈਰੀ ਇੰਪੋਰਟੈਂਟ ਆ, ਧਿਆਨ ਦੇ ਨਾਲ ਸੁਣਿਆ ਕਰੋ, ਠੀਕ ਹੈ, ਕਿ ਦਰਦ ਤਖੱਲਸ ਦੀ ਵਰਤੋਂ 1922 ਦੇ ਵਿੱਚ ਜਦੋਂ ਪਹਿਲੀ ਰਚਨਾ ਇਹਨਾਂ ਨੇ ਕੀਤੀ ਉਹਦੇ ਵਿੱਚ ਕੀਤੀ ਸੀ। ਅਤੇ ਇਸ ਤੋਂ ਪਹਿਲਾਂ ਕੁਐਸਚਨ ਕਈ ਵਾਰ ਇਹ ਆ ਜਾਂਦਾ ਕਿ ਇਸ ਤੋਂ ਪਹਿਲਾਂ ਇਹ ਕਿਹੜੇ ਤਖੱਲਸ ਦੀ ਵਰਤੋਂ ਕਰਦੇ ਸੀ। ਪਹਿਲੀ ਰਚਨਾ ਦੇ ਵਿੱਚ ਦਰਦ ਤਖੱਲਸ ਦੀ ਵਰਤੋਂ ਕੀਤੀ ਹੈ ਤਾਂ ਇਸ ਤੋਂ ਪਹਿਲਾਂ ਇਹ ਦੁਖੀਆ ਤਖੱਲਸ ਵਰਤਦੇ ਸੀ, ਠੀਕ ਹੈ, ਦੁਖੀਆ ਸ਼ਬਦ ਦੀ ਵਰਤੋਂ ਕਰਦੇ ਸੀ ਆਪਣੇ ਨਾਮ ਦੇ ਵਿੱਚ।
ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਰਾਜੇ, ਜਿਨ੍ਹਾਂ ਤੋਂ ਕੁਐਸਚਨ ਆ ਜਿਹੜੇ ਪੁੱਛ ਲਏ ਜਾਂਦੇ ਆ, ਠੀਕ ਹੈ, ਕਿਉਂਕਿ ਸਾਨੂੰ ਐਗਜ਼ਾਮੀਨਰ ਦੇ ਮੂਡ ਦਾ ਕੁਛ ਨਹੀਂ ਡਿਪੈਂਡ ਹੁੰਦਾ ਕਿ ਉਹਨੂੰ ਕੁਐਸਚਨ ਕਿੱਥੋਂ ਚੱਕ ਕੇ ਕਿਵੇਂ ਪਾ ਦੇਣਾ, ਠੀਕ ਹੈ। ਸੋ ਹਰ ਇੱਕ ਚੀਜ਼ ਹੈ ਜਿਹੜੀ ਉਹਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਤੇ ਨਾਲ ਦੀ ਨਾਲ ਜੇਕਰ ਆਪਣਾ ਲੈਕਚਰ ਤੁਹਾਨੂੰ ਵਧੀਆ ਲੱਗ ਰਿਹਾ ਤੇ ਐਂਡ ਤੱਕ ਆਪਣੇ ਲੈਕਚਰ ਦੇ ਨਾਲ, ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ ਤੋਂ, ਠੀਕ ਹੈ। ਇਹਨਾਂ ਦੇ ਦੋ ਸੰਗ੍ਰਹਿ ਸੀ ਰਾਜੇ, ਉਪਕਾਰਾਂ ਦੀ ਵੰਨਗੀ, ਸਿੱਖ ਬੱਚਿਓ ਜਾਗੋ, 1912 ਤੇ 13 ਦੇ ਵਿੱਚ ਪ੍ਰਕਾਸ਼ਿਤ ਹੋਏ ਸੀ, ਠੀਕ ਹੈ। ਤੇ ਇਹ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ, ਸਿੱਖ ਇਤਿਹਾਸਕ ਹਸਤੀਆਂ ਦੇ ਨਾਲ, ਠੀਕ ਹੈ, ਤੇ ਸਿੱਖ ਇਤਿਹਾਸ ਦੀਆਂ ਜਿਹੜੀਆਂ ਘਟਨਾਵਾਂ ਤੇ ਉਹ ਤੇ ਕਵਿਤਾਵਾਂ ਲਿਖੀਆਂ ਗਈਆਂ ਸੀ ਇਹਨਾਂ ਦੋਨੇ ਸੰਗ੍ਰਹਿਾਂ ਦੇ ਵਿੱਚ, ਠੀਕ ਹੈ। ਕਈ ਵਾਰ ਪੁੱਛ ਲੈਂਦੇ ਨੇ ਕਿ ਸਿੱਖ ਇਤਿਹਾਸ ਨਾਲ ਸੰਬੰਧਿਤ ਜਾਂ ਸਿੱਖ ਇਤਿਹਾਸ ਦੀਆਂ ਘਟਨਾਵਾਂ ਨਾਲ ਸੰਬੰਧਿਤ ਰਚਨਾਵਾਂ, ਤੇ ਇਹ ਦੋ ਸੰਗ੍ਰਹਿ ਤੁਸੀਂ ਯਾਦ ਰੱਖੋ ਕਿ ਕਿਹੜੇ ਕਿਹੜੇ ਸੀ, ਉਪਕਾਰਾਂ ਦੀ ਵੰਨਗੀ ਤੇ ਸਿੱਖ ਬੱਚਿਓ ਜਾਗੋ, ਜਿਹੜੇ ਲਗਾਤਾਰ ਪਬਲਿਸ਼ ਹੋਏ 1912 ਤੇ 13 ਦੇ ਵਿੱਚ। ਅੱਗੇ ਚੱਲੀਏ। ਇਹਨਾਂ ਨੇ ਕਦੇ ਅੰਗਰੇਜ਼ਾਂ ਦੁਆਰਾ ਢਾਹ ਦਿੱਤੀ ਗਈ ਰਕਾਬਗੰਜ ਦੀ ਬਹਾਲੀ ਲਈ ਅੰਦੋਲਨ 'ਚ ਭਾਗ ਲਿਆ ਸੀ, ਠੀਕ ਹੈ। ਤਾਂ ਮਤਲਬ ਆਜ਼ਾਦੀ ਅੰਦੋਲਨ ਦੇ ਵਿੱਚ ਆਜ਼ਾਦੀ ਦੀ ਪ੍ਰਾਪਤੀ ਲਈ ਵੀ ਕਾਫੀ ਉੱਘਾ ਯੋਗਦਾਨ ਰਿਹਾ ਹੀਰਾ ਸਿੰਘ ਦਰਦ ਜੀ ਦਾ, ਠੀਕ ਹੈ। ਅੰਗਰੇਜ਼ਾਂ ਨੇ ਜਦੋਂ ਰਕਾਬਗੰਜ ਦੀ ਬਹਾਲੀ ਦੇ ਲਈ ਉਹ ਕੰਧ ਢਾਹ ਦਿੱਤੀ ਸੀ, ਤਾਂ ਉਸ ਅੰਦੋਲਨ ਦੇ ਵਿੱਚ ਜਿਹੜਾ ਇਹਨਾਂ ਨੇ ਭਾਗ ਲਿਆ ਸੀ। ਇਸ ਤੋਂ ਇਲਾਵਾ ਰਾਜੇ ਕੋਲਕਾਤਾ ਦੇ ਵਿੱਚ ਹੁਗਲੀ ਤੇ ਬਜਬਜ ਘਾਟ 'ਤੇ, ਠੀਕ ਹੈ, ਜਦੋਂ ਬਰਤਾਨੀਆ ਦੁਆਰਾ ਗੋਲੀਆਂ ਚਲਾਈਆਂ ਗਈਆਂ ਸੀ ਤੇ ਉਹਨਾਂ ਗੋਲੀਆਂ ਦੇ ਨਾਲ ਦੋ ਮੁਸਾਫਰ ਸ਼ਹੀਦ ਹੋ ਗਏ ਸੀ। ਕਾਮਾਗਾਟਾ ਮਾਰੂ ਦੇ ਜਿਹੜੇ ਮੁਸਾਫਰ ਦੋ ਸ਼ਹੀਦ ਹੋਏ ਸੀ, ਠੀਕ ਹੈ। ਫਿਰ 1915 ਦੇ ਵਿੱਚ ਉਹਨਾਂ ਦੇ ਸਕੂਲ ਦੇ ਵਿੱਚ ਉਹਨਾਂ ਦੇ ਅਖੰਡ ਪਾਠ ਦਾ ਪ੍ਰਬੰਧ ਕੀਤਾ ਗਿਆ ਸੀ ਤੇ ਉਹ ਅਖੰਡ ਪਾਠ ਦਾ ਪ੍ਰਬੰਧ ਕਰਨ ਦੇ ਵਿੱਚ ਜਿਹੜਾ ਮੇਨ ਯੋਗਦਾਨ ਉਹ ਸੀ ਹੀਰਾ ਸਿੰਘ ਦਰਦ ਜੀ ਦਾ, ਠੀਕ ਹੈ। ਫਿਰ 1920 ਦੇ ਵਿੱਚ ਇਹਨਾਂ ਨੇ ਰਾਜੇ ਸੁੰਦਰ ਸਿੰਘ ਲਾਇਲਪੁਰੀ, ਠੀਕ ਹੈ, ਮੰਗਲ ਸਿੰਘ ਤੇ ਹੋਰਾਂ ਨਾਲ ਮਿਲ ਕੇ ਲਾਹੌਰ ਤੋਂ ਪੰਜਾਬੀ ਦੈਨਿਕ ਅਕਾਲੀ ਅਖਬਾਰ ਸ਼ੁਰੂ ਕੀਤਾ ਸੀ। ਦੈਨਿਕ ਅਖਬਾਰ ਸੀ ਅਕਾਲੀ, ਠੀਕ ਹੈ, ਕਿਉਂਕਿ ਇਹਦੇ ਸਹਾਇਕ ਸੰਪਾਦਕ ਜਿਹੜੇ ਹੀਰਾ ਸਿੰਘ ਦਰਦ ਜੀ ਨੂੰ ਨਿਯੁਕਤ ਕੀਤਾ ਗਿਆ ਸੀ, ਠੀਕ ਹੈ। ਸਰਕਾਰ ਵਿਰੋਧੀ ਸੀ, ਕੱਟੜ ਵਿਰੋਧੀ ਸੀ ਸਰਕਾਰ ਦਾ, ਜਿਹੜਾ ਇਹ ਅਕਾਲੀ ਦੈਨਿਕ ਅਖਬਾਰ ਇਹਨਾਂ ਦੁਆਰਾ ਸ਼ੁਰੂ ਕੀਤਾ ਗਿਆ ਸੀ, ਠੀਕ ਹੈ। ਤੇ ਤਾਂ ਕਰਕੇ ਇਹਨਾਂ ਨੂੰ ਜਿਹੜਾ ਜੇਲ੍ਹ ਯਾਤਰਾ ਵੀ ਕਰਨੀ ਪਈ ਸੀ, ਕਿਉਂਕਿ ਸਰਕਾਰ ਦੀਆਂ ਗਤੀਵਿਧੀਆਂ ਦਾ ਵੀ ਕਿਤੇ ਨਾ ਕਿਤੇ ਵਿਰੋਧ ਇਸ ਅਖਬਾਰ ਦੇ ਦੁਆਰਾ ਕੀਤਾ ਜਾਂਦਾ ਸੀ, ਠੀਕ ਹੈ। ਫਿਰ 1920 ਦੇ ਵਿੱਚ ਜੇਲ੍ਹ ਯਾਤਰਾ ਹੋਈ, ਜੇਲ੍ਹ ਦੇ ਵਿੱਚ ਚਲੇ ਗਏ। ਫਿਰ 1920 ਦੇ ਵਿੱਚ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ, ਠੀਕ ਹੈ ਜੀ, ਤਾਂ ਫਿਰ ਇਹਨਾਂ ਨੇ ਸਾਹਿਤਕ ਮਾਸਿਕ ਪੰਜਾਬੀ ਪੱਤਰ ਫੁਲਵਾੜੀ 1924 ਦੇ ਵਿੱਚ ਪ੍ਰਕਾਸ਼ਿਤ ਕੀਤਾ ਸੀ, ਠੀਕ ਹੈ। ਫੁਲਵਾੜੀ ਮਾਸਿਕ ਪੱਤਰ ਜਿਹੜਾ ਉਹ ਸ਼ੁਰੂ ਕਰ ਦਿੱਤਾ। 1920 ਤੱਕ ਇਹ ਰਾਜੇ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੁੰਦਾ ਸੀਗਾ, ਠੀਕ ਹੈ। ਫਿਰ 1942 ਦੇ ਵਿੱਚ ਜਦੋਂ ਭਾਰਤ ਛੱਡੋ ਅੰਦੋਲਨ ਹੋਇਆ ਸੀ, ਤਾਂ ਉਸ ਅੰਦੋਲਨ ਦੇ ਦੌਰਾਨ, ਕਿਉਂਕਿ ਉਸ ਅੰਦੋਲਨ ਦੇ ਵਿੱਚ ਭਾਗ ਲਿਆ ਸੀ ਹੀਰਾ ਸਿੰਘ ਦਰਦ ਜੀ ਨੇ, ਠੀਕ ਹੈ, ਤਾਂ ਉਸ ਅੰਦੋਲਨ ਦੇ ਦੌਰਾਨ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਫਿਰ ਦੁਬਾਰਾ ਜਿਹੜਾ ਇਹ ਮਾਸਿਕ ਪੱਤਰ ਸੀਗਾ ਫੁਲਵਾੜੀ, ਇਹ ਲਾਹੌਰ ਤੋਂ ਛਾਪਿਆ ਜਾਣ ਲੱਗਿਆ, ਜਾਂ ਅਸੀਂ ਇਹ ਕਹਿ ਸਕਦੇ ਹਾਂ, ਤੇ ਫਿਰ ਉਸ ਤੋਂ ਬਾਅਦ ਇਹ ਲਾਹੌਰ ਤੋਂ ਪ੍ਰਕਾਸ਼ਿਤ ਹੋਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਸ਼ਰੀਰ ਦੀਆਂ ਛਾਵਾਂ, ਜਿਹੜਾ ਸੰਗ੍ਰਹਿ ਇਹਨਾਂ ਦਾ ਕਾਵਿ ਸੰਗ੍ਰਹਿ ਸ਼ਰੀਂਹ ਦੀਆਂ ਛਾਵਾਂ, ਇਹ ਇਹਨਾਂ ਦੀ ਜੇਲ੍ਹ ਯਾਤਰਾ ਦੇ ਨਾਲ ਸੰਬੰਧਿਤ ਆ। ਮਤਲਬ ਜੇਲ੍ਹ ਯਾਤਰਾ ਦੌਰਾਨ ਜੋ ਘਟਨਾਵਾਂ ਵਾਪਰੀਆਂ ਸੀ, ਉਹਨਾਂ ਦਾ ਬਿਆਨ ਇਹਨਾਂ ਨੇ ਕਵਿਤਾਵਾਂ ਦੇ ਰਾਹੀਂ ਇਸ ਸੰਗ੍ਰਹਿ ਦੇ ਵਿੱਚ ਕੀਤਾ। ਠੀਕ ਹੈ। ਦੇਸ਼ ਭਗਤ, ਖਾਲਸਾ ਪਰਦੇਸੀ, ਕੌਮੀ ਦਰਦ, ਨਵਾਂ ਜ਼ਮਾਨਾ, ਲਾਲ ਸਵੇਰਾ ਆਦਿ ਅਖਬਾਰਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਸੀ। ਠੀਕ ਹੈ। ਫੁਲਵਾੜੀ ਇਹਨਾਂ ਦੀ ਪੁਸਤਕ ਵੀ ਹੈ ਰਾਜੇ, ਮਾਸਿਕ ਪੱਤਰ ਵੀ ਹੈ ਤੇ ਪੁਸਤਕ ਵੀ ਹੈ। ਕਈ ਵਾਰ ਤੁਹਾਨੂੰ ਐਗਜ਼ਾਮੀਨਰ ਨੇ ਕੁਐਸਚਨ ਪਾਤਾ ਤੇ ਆਪਸ਼ਨ ਪਾਤੀ ਕਿ ਪੁਸਤਕ ਹੈ ਜਾਂ ਮਾਸਿਕ ਪੱਤਰ ਹੈ ਜਾਂ ਅਖਬਾਰ ਹੈ, ਕੁਛ ਵੀ ਹੈ ਨਾ, ਮਤਲਬ ਇਦਾਂ ਦੀ ਕੋਈ ਵੀ ਆਪਸ਼ਨ ਪਾ ਸਕਦਾ। ਤਾਂ ਉੱਥੇ ਅਸੀਂ ਦੋਨੋਂ ਆਪਸ਼ਨ ਟਿਕ ਕਰਾਂਗੇ ਕਿ ਫੁਲਵਾੜੀ ਇਹਨਾਂ ਦਾ ਮਾਸਿਕ ਪੱਤਰ ਵੀ ਹੈ ਹੀਰਾ ਸਿੰਘ ਦਰਦ ਜੀ ਦਾ ਤੇ ਇਹਨਾਂ ਦਾ ਪੁਸਤਕ ਵੀ ਹੈ। ਤੇ ਪੁਸਤਕ ਕਿਹੜੀ ਹੈ? ਕਵਿਤਾ ਤੇ ਵਾਰਤਕ ਦਾ ਸੁਮੇਲ ਹੈ, ਜਿਹੜੀ 1926 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਠੀਕ ਹੈ। ਜਦੋਂ ਆਜ਼ਾਦੀ ਅੰਦੋਲਨ ਦੀ ਸ਼ੁਰੂਆਤ ਹੋਈ ਸੀ ਤਾਂ ਸਿੱਖ ਲੀਗ ਦੇ ਸਕੱਤਰ ਵਜੋਂ ਇਹਨਾਂ ਨੇ ਆਪਣੀ ਸੇਵਾ ਨਿਭਾਈ ਸੀ ਤੇ ਇਸ ਤੋਂ ਇਲਾਵਾ SGPC Amritsar ਦੇ ਮੈਂਬਰ ਵਜੋਂ ਵੀ ਇਹਨਾਂ ਨੇ ਸੇਵਾ ਨਿਭਾਈ ਸੀ। ਠੀਕ ਹੈ ਜੀ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੈਂਬਰ ਵੀ ਰਹੇ ਇਹ ਤੇ ਸਰਬ ਹਿੰਦ ਕਾਂਗਰਸ ਦੇ ਮੈਂਬਰ ਵੀ ਰਹੇ ਆ। ਠੀਕ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਕਿ ਪੰਜਾਬੀ ਸਭਾ ਦੇ ਸੰਸਥਾਪਕਾਂ ਦੇ ਵਿੱਚੋਂ ਵੀ ਇੱਕ ਸੀਗੇ ਇਹ। ਠੀਕ ਹੈ। ਤੇ ਇਹਨਾਂ ਤੋਂ ਇਲਾਵਾ ਦੋ ਮੁੱਖ ਨਾਮ ਹੋਰ ਜਿਹੜੇ, ਉਹ ਕਿਹੜੇ ਸੀਗੇ? ਸਰ ਸ਼ਹਾਬੂਦੀਨ ਤੇ ਸ੍ਰੀ SP Singh. ਠੀਕ ਹੈ। ਫਿਰ 1919 ਦੇ ਵਿੱਚ ਰਾਜੇ ਕਾਂਗਰਸ ਦਾ ਸਮਾਗਮ ਹੋਇਆ ਸੀ ਤੇ ਉਸ ਸਮਾਗਮ ਦੇ ਵਿੱਚ ਇਹਨਾਂ ਨੇ ਦਸ਼ਮੇਸ਼ ਦੀ ਫੋਟੋ ਕਵਿਤਾ ਜਿਹੜੀ ਉਹ ਗਾਈ ਗਈ ਸੀ ਇਹਨਾਂ ਦੇ ਦੁਆਰਾ। ਠੀਕ ਹੈ। 1917 ਤੇ 1919 ਦੇ ਇਹ ਸਮੇਂ ਦੇ ਦੌਰਾਨ ਇਹਨਾਂ ਨੇ ਤੈਂ ਕੀ ਦਰਦ ਨਾ ਆਇਆ ਕਵਿਤਾ ਲਿਖੀ, ਜਿਹੜੀ ਕਿ ਗੁਰੂ ਨਾਨਕ ਸਾਹਿਬ ਜੀ ਦੇ ਉਪਕਾਰਾਂ ਦਾ ਵਰਣਨ ਕਰਦੀ ਹੈ ਤੇ ਨਾਲ ਹੀ ਬਾਬਰ ਦੇ ਹਮਲੇ ਦੇ ਦੌਰਾਨ ਜਿਹੜੀ ਬਰਬਾਦੀ ਹੋਈ ਸੀ, ਤਬਾਹੀ ਹੋਈ ਸੀ, ਉਹਦਾ ਚਿੱਤਰ ਵੀ ਪੇਸ਼ ਕੀਤਾ ਗਿਆ ਇਸ ਰਚਨਾ ਦੇ ਵਿੱਚ। ਠੀਕ ਹੈ। ਨੈਕਸਟ ਕਰੀ ਗੱਲ ਕਿ 1947 ਜਦੋਂ ਵੰਡ ਹੋ ਗਈ ਸੀ ਤਾਂ ਫਿਰ ਦੇਸ਼ ਵੰਡ ਤੋਂ ਬਾਅਦ ਇਹ ਜਲੰਧਰ ਆ ਕੇ ਵਸ ਗਏ ਸੀਗੇ। ਪਹਿਲਾਂ ਤਾਂ ਰਾਵਲਪਿੰਡੀ ਰਹਿੰਦੇ ਸੀ, ਜਿੱਥੇ ਇਹਨਾਂ ਦਾ ਜਨਮ ਹੋਇਆ ਸੀ। ਠੀਕ ਹੈ। ਫਿਰ ਦੇਸ਼ ਵੰਡ ਤੋਂ ਬਾਅਦ ਜਲੰਧਰ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ ਸੀ ਤੇ ਫਿਰ ਇੱਥੋਂ ਦੁਬਾਰਾ ਇਹਨਾਂ ਨੇ ਮਾਸਿਕ ਪੱਤਰ ਫੁਲਵਾੜੀ ਹੈ ਜਿਹੜਾ ਉਹ ਦੁਬਾਰਾ ਸ਼ੁਰੂ ਕਰ ਦਿੱਤਾ ਸੀ ਪ੍ਰਕਾਸ਼ਿਤ ਕਰਨਾ। ਠੀਕ ਹੈ। ਇਸ ਤੋਂ ਇਲਾਵਾ ਬੇਟਾ ਜੀ ਹਿੰਦੀ, ਉਰਦੂ, ਫਾਰਸੀ ਤੇ ਅੰਗਰੇਜ਼ੀ ਭਾਸ਼ਾਵਾਂ ਦਾ ਖੁੱਲ੍ਹਾ ਅਧਿਐਨ ਜਿਹੜਾ ਹੀਰਾ ਸਿੰਘ ਦਰਦ ਜੀ ਨੇ ਕੀਤਾ ਹੋਇਆ ਸੀ। ਠੀਕ ਹੈ। 1912 ਦੇ ਵਿੱਚ ਖਾਲਸਾ ਸੇਵਕ ਦੇ ਸਬ ਐਡੀਟਰ ਬਣੇ ਆ। ਠੀਕ ਹੈ। 1913 ਦੇ ਵਿੱਚ ਸਮਾਜਿਕ ਜਾਤ ਪਾਤ ਦੇ ਵਿਰੋਧ 'ਚ ਇਹਨਾਂ ਨੇ ਅੰਬਾਲਾ ਕਾਨਫਰੰਸ ਦੇ ਵਿੱਚ ਇੱਕ ਕਵਿਤਾ ਗਾਈ ਸੀ, ਪਹਿਲਾਂ ਆਪਣੇ ਆਪੇ ਸੁਧਾਰ ਲਈਏ, ਪਹਿਲਾਂ ਆਪਣਾ ਆਪਾ ਸੁਧਾਰ ਲਈਏ। ਠੀਕ ਹੈ, ਕਵਿਤਾ ਪੜ੍ਹੀ ਸੀਗੀ। 1920 ਦੇ ਵਿੱਚ ਰਾਜੇ ਇਹ ਕੇਂਦਰੀ ਸਿੱਖ ਲੀਗ ਦੇ ਸਕੱਤਰ ਰਹੇ ਆ। ਠੀਕ ਹੈ। ਫਿਰ 1921 ਦੇ ਵਿੱਚ SGPC ਦੇ ਸਕੱਤਰ ਵਜੋਂ ਵੀ ਇਹਨਾਂ ਨੇ ਕੰਮ ਕੀਤਾ। ਠੀਕ ਹੈ। ਤੇ ਇਹਨਾਂ ਦਾ ਦੇਹਾਂਤ, ਇਹਨਾਂ ਦੀ ਮੌਤ ਦੀ ਗੱਲ ਕਰੀਏ ਤੇ ਇੱਕ ਲੰਬੀ ਬਿਮਾਰੀ ਦੇ ਦੌਰਾਨ ਜਾਂ ਲੰਮਾ ਸਮਾਂ ਬਿਮਾਰ ਰਹਿਣ ਤੋਂ ਬਾਅਦ 22 ਜੂਨ 1965 ਨੂੰ ਜਲੰਧਰ ਵਿਖੇ ਇਹਨਾਂ ਦਾ ਦੇਹਾਂਤ ਹੋ ਗਿਆ ਸੀ। ਠੀਕ ਹੈ। ਨੈਕਸਟ ਅਸੀਂ ਗੱਲ ਕਰੀਏ ਇਹਨਾਂ ਦੀਆਂ ਰਚਨਾਵਾਂ ਦੀ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਪਹਿਲਾਂ ਅਸੀਂ ਗੱਲ ਕਰਦੇ ਹਾਂ ਜੀ ਕਾਵਿ ਸੰਗ੍ਰਹਿ ਦੀ, ਠੀਕ ਹੈ। ਪਹਿਲਾ ਕਾਵਿ ਸੰਗ੍ਰਹਿ ਸੀ ਇਹਨਾਂ ਦਰਦ ਸੁਨੇਹੇ, 1919 ਦੇ ਵਿੱਚ ਪ੍ਰਕਾਸ਼ਿਤ ਹੋਇਆ। ਕਿਸਾਨ ਦੀਆਂ ਆਹੀਂ 1941 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਹੋਰ ਅਗੇਰੇ 1950 ਚ ਪ੍ਰਕਾਸ਼ਿਤ ਹੋਇਆ। ਇਹਦੇ ਤਿੰਨ ਭਾਗ ਹੈ, ਠੀਕ ਹੈ। ਤੇ ਇਹਦੇ ਵਿੱਚ ਇਹਨਾਂ ਨੇ ਨਵੀਨ ਤੇ ਅਗਾਂਹਵਧੂ ਪ੍ਰਵਿਰਤੀ ਦੀ ਪੇਸ਼ਕਾਰੀ ਕੀਤੀ ਹੈ, ਨਵੇਂ ਵਿਚਾਰਾਂ ਨੂੰ, ਨਵੀਨਤਾ ਨੂੰ ਬਿਆਨ ਕੀਤਾ ਇਸ ਸੰਗ੍ਰਹਿ ਦੇ ਵਿੱਚ, ਠੀਕ ਹੈ। ਤਿੰਨ ਭਾਗਾਂ ਦੇ ਵਿੱਚ ਇਹਨੂੰ ਵੰਡਿਆ ਗਿਆ ਰਾਜੇ, ਹੋਰ ਅਗੇਰੇ ਜਿਹਨਾਂ ਕਾਵਿ ਸੰਗ੍ਰਹਿ ਆ। ਪਹਿਲਾ ਭਾਗ ਆ, ਇਹਦੇ ਵਿੱਚ 1942 ਤੋਂ 50 ਤੱਕ ਦੀ ਕਵਿਤਾ ਸ਼ਾਮਲ ਕੀਤੀ ਗਈ ਹੈ। ਦੂਜੇ ਭਾਗ ਦੇ ਵਿੱਚ 1930 ਤੋਂ 1942 ਤੱਕ ਦੀ, ਅਸੀਂ ਕਹਿ ਸਕਦੇ ਹਾਂ ਕਿ ਲੇਖਕ ਦੀਆਂ ਕੁਛ ਕੁ ਪਿਛਲੀਆਂ ਯਾਦਾਂ ਨੂੰ, ਪੁਰਾਣੀਆਂ ਯਾਦਾਂ ਨੂੰ ਇਹਦੇ ਵਿੱਚ ਬਿਆਨਿਆ ਗਿਆ, ਠੀਕ ਹੈ। ਤੀਜੇ ਭਾਗ ਦੇ ਵਿੱਚ 1949 ਦੇ ਵਿੱਚ ਯੋਲ ਕੈਂਪ ਜੇਲ੍ਹ ਸਿਰਲੇਖ ਅਧੀਨ ਇੱਕ ਲੰਬੀ ਕਵਿਤਾ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਤੋਂ ਇਲਾਵਾ ਰਵਾਈਆਂ ਦੇ ਸਿਰਲੇਖ ਹੇਠ ਚਾਰ ਕਵਿਤਾਵਾਂ ਇਹਨਾਂ ਨੇ ਲਿਖੀਆਂ ਨੇ, ਠੀਕ ਹੈ। ਤੇ ਸੋਨ ਸੁਰਾਹੀ ਦੇ ਸਿਰਲੇਖ ਦੇ ਅਧੀਨ 15 ਰੁਬਾਈਆਂ ਵੀ ਦਰਜ ਆ ਇਹਨਾਂ ਦੇ ਇਸ ਕਾਵਿ ਸੰਗ੍ਰਹਿ ਦੇ ਵਿੱਚ, ਠੀਕ ਹੈ। ਅਗਲਾ ਕਾਵਿ ਸੰਗ੍ਰਹਿ ਇਹਨਾਂ ਦਾ ਹੈਗਾ ਰਾਜੇ ਚਿਤਰਾਵਲੀ, ਠੀਕ ਹੈ। ਇੱਕ ਹੈਗਾ ਇਹਨਾਂ ਦਾ ਚੋਣਵੇਂ ਦਰਦ ਸੁਨੇਹੇ, ਤੇ ਇਸ ਕਾਵਿ ਸੰਗ੍ਰਹਿ ਦੇ ਵਿੱਚ ਇਹਨਾਂ ਨੇ ਭਾਈ ਵੀਰ ਸਿੰਘ ਜੀ ਨੂੰ ਵੰਗਾਰਿਆ, ਠੀਕ ਹੈ। ਅੱਗੇ ਜੇਕਰ ਅਸੀਂ ਗੱਲ ਕਰੀਏ ਕਿ ਵਿਸ਼ਾ ਪੱਖ ਕਿਹੜਾ ਸੀ, ਕਿਹੜੇ ਵਿਸ਼ੇ ਨੂੰ ਛੋਹਿਆ ਇਹਨਾਂ ਨੇ ਆਪਦੀਆਂ ਕਵਿਤਾਵਾਂ ਨੂੰ, ਤਾਂ ਵਿਸ਼ਿਆਂ ਦੇ ਪੱਖ ਤੋਂ ਅਸੀਂ ਦਰਦ ਦੀਆਂ ਕਵਿਤਾਵਾਂ ਨੂੰ ਜਿਹੜਾ ਪੰਜ ਭਾਗਾਂ ਦੇ ਵਿੱਚ ਵੰਡਦੇ ਹਾਂ, ਠੀਕ ਹੈ। ਪਹਿਲੇ ਤੇ ਦੂਜੇ ਭਾਗ ਦੇ ਵਿੱਚ ਰਾਜੇ ਇਹਨਾਂ ਨੇ ਸਿੱਖੀ ਜਜ਼ਬਾਤਾਂ ਦੀ ਪ੍ਰਧਾਨਤਾ ਨੂੰ ਬਿਆਨਿਆ। ਤੀਜੇ ਤੇ ਚੌਥੇ ਭਾਗ ਦੇ ਵਿੱਚ ਅੰਗਰੇਜ਼ੀ ਰਾਜ ਪ੍ਰਤੀ ਨਫ਼ਰਤ ਤੇ ਆਜ਼ਾਦੀ ਦੇ ਲਈ ਤੜਫ ਨੂੰ ਬਿਆਨ ਕੀਤਾ, ਠੀਕ ਹੈ। ਤੇ ਜਿਹੜਾ ਪੰਜਵਾਂ ਦੌਰ ਸੀ, ਇਹ 'ਚ ਇਹਨਾਂ ਨੇ ਅਖੌਤੀ ਆਜ਼ਾਦੀ ਤੇ ਕਾਣੀ ਆਰਥਿਕ ਵੰਡ, ਠੀਕ ਹੈ, ਅਖੌਤੀ ਆਜ਼ਾਦੀ ਦੀ ਨਿਰਾਸ਼ਾ ਨੂੰ ਤੇ ਆਰਥਿਕ ਕਾਣੀ ਵੰਡ ਨੂੰ ਦੂਰ ਕਰਨ ਲਈ ਇੱਕ ਇਨਕਲਾਬ, ਜੂਝਦਾ ਇਨਕਲਾਬ ਦਿਖਾਇਆ ਆਪਣੀ ਇਸ ਕਵਿਤਾ ਦੇ ਵਿੱਚ, ਠੀਕ ਹੈ ਜੀ। ਅੱਗੇ ਬੇਟਾ ਜੀ ਗੱਲ ਕਰੀਏ ਇਹਨਾਂ ਦੇ ਕਹਾਣੀ ਸੰਗ੍ਰਹਿ ਦੀ, ਠੀਕ ਹੈ। ਇਹਨਾਂ ਦੇ ਕਹਾਣੀ ਸੰਗ੍ਰਹਿ ਹੈ, ਪਹਿਲੀ ਕਹਾਣੀ ਸੀ ਇਹਨਾਂ ਦੀ ਸ਼ਹੀਦ ਦੀ ਅਮਾਨਤ, 1926 ਦੇ ਵਿੱਚ ਛਪੀ ਹੈ, ਠੀਕ ਹੈ। ਪਹਿਲਾ ਕਹਾਣੀ ਸੰਗ੍ਰਹਿ ਸੀ ਬੇਟਾ ਜੀ ਇਹਨਾਂ ਦਾ ਪੰਜਾਬੀ ਸੱਧਰਾਂ। ਕਿਸਾਨ ਦੀਆਂ ਆਹੀਂ ਜਿਹੜਾ ਇਹ ਇਹਨਾਂ ਦਾ ਕਹਾਣੀ ਸੰਗ੍ਰਹਿ ਸੀ, ਠੀਕ ਹੈ। ਇਹਦੇ ਵਿੱਚ ਇਹਨਾਂ ਦੇ ਕੁਛ ਕੁ ਗੀਤ ਵੀ ਹੈ, ਕਵਿਤਾ ਵੀ ਹੈ, ਕਹਾਣੀ ਵੀ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਤਿੰਨੇ ਵਿਧਾ ਨੂੰ ਮਿਲਾ ਕੇ ਜਿਹੜਾ ਇਹ ਕਹਾਣੀ ਸੰਗ੍ਰਹਿ ਤਿਆਰ ਕੀਤਾ ਗਿਆ, ਠੀਕ ਹੈ। ਤੇ ਅਗਲਾ ਇਹਨਾਂ ਦਾ ਜਿਹੜਾ ਕਹਾਣੀ ਸੰਗ੍ਰਹਿ ਉਹ ਆਸ ਦੀ ਤੰਦ ਹੈ, ਠੀਕ ਹੈ। ਇਸ ਤੋਂ ਇਲਾਵਾ ਕੁਛ ਜੀਵਨੀਆਂ ਤੇ ਸਫ਼ਰਨਾਮੇ ਵੀ ਇਹਨਾਂ ਦੇ ਦੁਆਰਾ ਲਿਖੇ ਗਏ ਆ। ਬ੍ਰਿਜ ਭੂਮੀ ਤੇ ਮਲਾਇਆ ਦੀ ਯਾਤਰਾ 1958 ਚ ਪ੍ਰਕਾਸ਼ਿਤ ਹੋਇਆ। ਪੰਥ, ਧਰਮ ਤੇ ਰਾਜਨੀਤੀ 1950 ਚ ਪ੍ਰਕਾਸ਼ਿਤ ਹੋਇਆ। ਭਾਰਤ ਦੇ ਬੰਦੀ ਛੋੜ, ਨਵੀਨ ਭਾਰਤ ਦੇ ਰਾਜਸੀ ਆਗੂ ਜੀਵਨੀਆਂ 1952 ਚ ਪ੍ਰਕਾਸ਼ਿਤ ਹੋਇਆ। ਗਾਂਧੀ ਜੀ ਦੀਆਂ ਸਮ੍ਰਿਤੀਆਂ, ਮੇਰੀਆਂ ਕੁਝ ਇਤਿਹਾਸਕ ਯਾਦਾਂ 1955 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਤਾਂ ਇਹ ਤਾਂ ਅਸੀਂ ਗੱਲ ਕੀਤੀ ਇਹਨਾਂ ਦੇ ਕਾਵਿ ਸੰਗ੍ਰਹਿ ਸੀਗੇ, ਜਿਹੜੇ ਕਹਾਣੀ ਸੰਗ੍ਰਹਿ ਸੀ, ਠੀਕ ਹੈ। ਇਸ ਤੋਂ ਇਲਾਵਾ ਜੀਵਨੀਆਂ, ਸਫ਼ਰਨਾਮੇ ਇਹਨਾਂ ਦੁਆਰਾ। ਇਸ ਤੋਂ ਇਲਾਵਾ ਕੁਝ ਹੋਰ ਮਹੱਤਵ ਰਚਨਾਵਾਂ ਵੀ ਇਹਨਾਂ ਦੁਆਰਾ ਲਿਖੀਆਂ ਗਈਆਂ ਨੇ, ਜਿਵੇਂ ਪੰਜਾਬੀ ਸਾਹਿਤ ਦਾ ਇਤਿਹਾਸ, ਠੀਕ ਹੈ, 1953 ਚ ਪ੍ਰਕਾਸ਼ਿਤ ਹੋਈ ਹੈ।
ਪੰਜਾਬੀ ਸੂਬੇ ਦੀ ਸਮੱਸਿਆ ਨੂੰ ਬਿਆਨਿਆ ਆਪਦੀਆਂ ਰਚਨਾ ਦੇ ਵਿੱਚ, ਪੰਥ, ਧਰਮ ਤੇ ਰਾਜਨੀਤੀ ਦੀ ਗੱਲ ਕੀਤੀ ਹੈ, ਗਦਰ ਪਾਰਟੀ ਦੀ ਸੰਖੇਪ ਕਹਾਣੀ ਨੂੰ ਬਿਆਨ ਕੀਤਾ ਦਰਦ ਨੇ, ਠੀਕ ਹੈ ਜੀ। ਇਸ ਤੋਂ ਇਲਾਵਾ ਸੋਸ਼ਲਿਜ਼ਮ ਕੀ ਹੈ, ਫਾਸਿਜ਼ਮ ਕੀ ਹੈ, ਠੀਕ ਹੈ, ਇਹਦੀਆਂ ਪਰਿਭਾਸ਼ਾਵਾਂ ਨੂੰ ਬਿਆਨ ਕੀਤਾ ਆਪਣੀਆਂ ਰਚਨਾਵਾਂ ਦੇ ਵਿੱਚ ਇਹਨਾਂ ਨੇ, ਠੀਕ ਹੈ ਜੀ। ਜੀਤ ਸਿੰਘ ਸੀਤਲ ਜੀ ਨੇ ਅੱਗੇ ਗੱਲ ਕਰੀਏ ਰਾਜੇ ਕਿ ਜੀਤ ਸਿੰਘ ਸੀਤਲ ਨੇ ਹੀਰਾ ਸਿੰਘ ਦਰਦ ਜੀਵਨ ਤੇ ਰਚਨਾ ਕਿਤਾਬ ਆ ਜਿਹੜੀ ਲਿਖੀ ਹੈ, ਠੀਕ ਹੈ। ਕਈ ਵਾਰ ਕੁਐਸਚਨ ਆ ਜਾਂਦਾ ਬੇਟਾ ਜੀ, ਵੈਰੀ ਵੈਰੀ ਇੰਪੋਰਟੈਂਟ ਆ ਸਾਰੀਆਂ ਚੀਜ਼ਾਂ, ਮੈਂ ਤਾਂ ਵਾਰ-ਵਾਰ ਰਿਪੀਟ ਕਰਦੀ ਹਾਂ ਕਿ ਇਹਨਾਂ ਦੇ ਬੁੱਕ ਕਿਹਦੇ ਦੁਆਰਾ ਲਿਖੀ ਗਈ ਹੈ, ਠੀਕ ਹੈ। ਤਾਂ ਜੀਤ ਸਿੰਘ ਸ਼ੀਤਲ ਜੀ ਨੇ ਲਿਖੀ ਹੈ। ਕਿਹੜੇ ਸਿਰਲੇਖ ਦੀ ਲਿਖੀ ਹੈ? ਹੀਰਾ ਸਿੰਘ ਦਰਦ ਜੀਵਨ ਤੇ ਰਚਨਾ। ਕਲੀਅਰ? ਅੱਗੇ ਇਹਨਾਂ ਦੇ ਕਾਵਿ ਸੰਗ੍ਰਹਿਾਂ ਦੀ ਆਪਾਂ ਥੋੜ੍ਹੀ ਜਿਹੀ ਡਿਟੇਲ 'ਚ ਗੱਲ ਕਰ ਲਈਏ। ਪਹਿਲਾ ਕਾਵਿ ਸੰਗ੍ਰਹਿ ਸੀ ਇਹਨਾਂ ਦਰਦ ਸੁਨੇਹੇ, 1919 ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਤਿੰਨ ਭਾਗਾਂ ਦੇ ਵਿੱਚ ਇਹਨੂੰ ਵੰਡਿਆ ਗਿਆ। ਸੁੱਤੀ ਕੌਮ ਨੂੰ ਹਲੂਣੋ, ਠੀਕ ਹੈ ਰਾਜੇ। ਇਸ ਭਾਗ ਦੇ ਵਿੱਚ ਇਹਨਾਂ ਦੀਆਂ ਟੋਟਲ 15 ਕਵਿਤਾਵਾਂ ਜਿਹੜੀਆਂ ਸ਼ਾਮਲ ਹੈ, ਠੀਕ ਹੈ। ਟੋਟਲ 15 ਕਵਿਤਾਵਾਂ ਸ਼ਾਮਲ ਹੈ ਪਹਿਲੇ ਭਾਗ ਦੇ ਵਿੱਚ। ਦੂਜਾ ਭਾਗ ਇਹਨਾਂ ਦਾ ਹੈਗਾ ਰਾਜੇ ਪਿਆਰੇ ਗੁਰਧਾਮ, ਠੀਕ ਹੈ। ਗੁਰਧਾਮ ਦੇ ਵਿੱਚ ਇਹ ਟੋਟਲ 7 ਕਵਿਤਾਵਾਂ ਸ਼ਾਮਲ ਹੈ ਤੇ ਇਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਅੰਗਰੇਜ਼ ਹੈ ਜਿਹੜੇ, ਉਹਨਾਂ ਨੂੰ ਸਿੱਖਾਂ ਦੇ ਗੁਰਧਾਮਾਂ ਦੇ ਵਿੱਚ ਦਖਲਅੰਦਾਜ਼ੀ ਹੈ ਜਿਹੜੀ ਉਹ ਨਹੀਂ ਕਰਨੀ ਚਾਹੀਦੀ, ਠੀਕ ਹੈ, ਜਾਂ ਅੰਗਰੇਜ਼ਾਂ ਦੇ ਦਖਲਅੰਦਾਜ਼ ਦੇ ਵਿਰੋਧ ਦੇ ਵਿੱਚ ਇਹ ਕਵਿਤਾ ਜਿਹੜੀ ਇਹਨਾਂ ਦੁਆਰਾ ਲਿਖੀ ਗਈ ਹੈ, ਠੀਕ ਹੈ। ਦੇਸ਼ ਭਗਤ ਦੀ ਵਾਓ ਤੀਜਾ ਭਾਗ, ਇਹਦੇ ਵਿੱਚ ਵੀ 7 ਕਵਿਤਾਵਾਂ ਸ਼ਾਮਲ ਹੈ, ਠੀਕ ਹੈ। ਇਹਦੇ ਵਿੱਚ ਵੀ ਦੇਸ਼ ਵਾਸੀਆਂ ਦੇ ਜੇਲ੍ਹ ਜਾਣ ਦੇ ਬਾਰੇ, ਠੀਕ ਹੈ, ਤੇ ਉਹਨਾਂ ਦੇ ਜਿਹੜੇ ਜ਼ੁਲਮ ਹੁੰਦੇ ਸੀ ਉਹਦੇ ਵਿਰੋਧ ਦੇ ਵਿੱਚ ਇਹ ਕਵਿਤਾ ਲਿਖੀ ਗਈ ਹੈ। ਤੇ ਅਗਲਾ ਭਾਗ ਹੈ ਜੀ ਫੁਟਕਲ ਰਚਨਾਵਾਂ, ਜਿਹਦੇ ਵਿੱਚ ਟੋਟਲ 13 ਕਵਿਤਾਵਾਂ ਨੇ, ਠੀਕ ਹੈ। ਤੇ ਇਹ ਕਵਿਤਾਵਾਂ ਨੇ ਜਿਹੜੀਆਂ ਇਸ ਭਾਗ ਦੇ ਵਿੱਚ ਛਾਪੀਆਂ ਗਈਆਂ ਨੇ, ਠੀਕ ਹੈ। ਤੇ ਜਿਹੜੀ ਇਹਨਾਂ ਦੇ ਕਾਵਿ ਸੰਗ੍ਰਹਿ ਹੈ, ਇਹਦੀ ਭੂਮਿਕਾ ਜਿਹੜੀ ਉਹ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਲਿਖੀ ਹੈ, ਠੀਕ ਹੈ ਜੀ। ਕਈ ਵਾਰ ਕੁਐਸਚਨ ਆ ਜਾਂਦਾ ਕਿ ਇਹਦੀ ਭੂਮਿਕਾ ਕਿਸ ਨੇ ਲਿਖੀ ਹੈ, ਤਾਂ ਜਿਹੜੇ ਇਹ ਦਰਦ ਸੁਨੇਹੇ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਆ, 1919 ਚ ਪ੍ਰਕਾਸ਼ਿਤ ਹੋਇਆ ਤੇ ਇਹਦੀ ਭੂਮਿਕਾ ਜਿਹੜੀ ਪ੍ਰਿੰਸੀਪਲ ਤੇਜਾ ਸਿੰਘ ਜੀ ਦੁਆਰਾ ਲਿਖੀ ਗਈ ਹੈ, ਠੀਕ ਹੈ। ਕਿਸਾਨ ਦੀ ਆਹੀਂ 1941 ਚ ਪ੍ਰਕਾਸ਼ਿਤ ਹੋਈ ਹੈ, ਠੀਕ ਹੈ। ਇਹਦੇ ਵਿੱਚ ਕੁਝ ਕੁ ਗੀਤ ਹੈ, ਕਵਿਤਾਵਾਂ ਤੇ ਇਸ ਤੋਂ ਇਲਾਵਾ 5 ਕਹਾਣੀਆਂ ਜਿਹੜੀਆਂ ਬਿਆਨ ਕੀਤੀਆਂ ਗਈਆਂ ਨੇ, ਠੀਕ ਹੈ ਜੀ। ਤੇ ਜੇਕਰ ਗੱਲ ਕਰੀਏ ਵਿਸ਼ੇ ਦੀ ਤਾਂ ਨਾਂ ਤੋਂ ਹੀ ਪਤਾ ਲੱਗਦਾ ਕਿਸਾਨ ਦੀਆਂ ਆਹੀਂ, ਮਤਲਬ ਦੇਸ਼ ਦੀ ਗਰੀਬੀ, ਠੀਕ ਹੈ, ਤੇ ਗਰੀਬ ਜਿਹੜੇ ਕਿਸਾਨ ਉਹਨਾਂ ਦੇ ਦੁੱਖਾਂ ਨੂੰ ਬਿਆਨ ਕੀਤਾ ਗਿਆ ਇਸ ਕਾਵਿ ਸੰਗ੍ਰਹਿ ਦੇ ਵਿੱਚ, ਠੀਕ ਹੈ ਜੀ। ਆਜ਼ਾਦੀ ਦਾ ਗੀਤ ਇਹਨਾਂ ਦਾ ਛੋਟੀ ਜਿਹੀ ਪੁਸਤਕ ਹੈ, ਠੀਕ ਹੈ। ਇਹਦੇ ਵਿੱਚ ਇਕੱਲੇ ਹੀਰਾ ਸਿੰਘ ਦਰਦ ਦੀਆਂ ਕਵਿਤਾਵਾਂ ਨਹੀਂ ਸ਼ਾਮਲ, ਕੁਝ ਕੁ ਹੋਰ ਕਵਿਤਾਵਾਂ, ਕਵੀਆਂ ਦੀਆਂ ਕਵਿਤਾਵਾਂ ਵੀ ਸ਼ਾਮਲ ਕੀਤੀਆਂ ਗਈਆਂ ਨੇ, ਜਿਵੇਂ ਕਿ ਹੀਰਾ ਸਿੰਘ ਦਰਦ ਦੀਆਂ ਕੁੱਲ 6 ਕਵਿਤਾਵਾਂ ਨੇ ਇਹਦੇ ਵਿੱਚ, ਠੀਕ ਹੈ। ਸੁੰਦਰ ਸਿੰਘ ਲਾਇਲਪੁਰੀ ਦੀ ਇੱਕ ਕਵਿਤਾ ਇਹਦੇ ਵਿੱਚ ਦਰਜ ਹੈ, ਠੀਕ ਹੈ, ਤੇ ਵਿਧਾਤਾ ਸਿੰਘ ਤੀਰ ਦੀ ਇੱਕ ਕਵਿਤਾ ਇਸ ਸੰਗ੍ਰਹਿ ਦੇ ਵਿੱਚ ਦਰਜ ਹੈ, ਠੀਕ ਹੈ। ਇਸ ਤੋਂ ਇਲਾਵਾ ਕੁਝ ਕੁ ਪੇਪਰ ਦੇ ਪੱਖ ਤੋਂ ਗੱਲ ਕਰੀਏ ਕਿ ਕੁਝ ਕੁ ਕਵਿਤਾਵਾਂ, ਮਹੱਤਵਪੂਰਨ ਕਵਿਤਾਵਾਂ ਜਿਨ੍ਹਾਂ ਦੇ ਵਿਸ਼ੇ ਪੇਪਰਾਂ ਦੇ ਵਿੱਚ ਆਉਂਦੇ ਵੀ ਆ ਤੇ ਆ ਵੀ ਸਕਦੇ ਆ, ਮੋਸਟ ਇੰਪੋਰਟੈਂਟ ਆ, ਉਹ ਆਪਾਂ ਡਿਸਕਸ ਕਰ ਲੈਂਦੇ ਹਾਂ, ਠੀਕ ਹੈ। ਪਹਿਲੀ ਕਵਿਤਾ ਹੈਗੀ ਜੀ ਹਾਏ ਪਾਣੀ, ਠੀਕ ਹੈ। ਹਾਏ ਪਾਣੀ ਕਵਿਤਾ ਦੇ ਵਿੱਚ ਇਹਨਾਂ ਨੇ ਜਿਹੜੇ ਅਛੂਤ ਲੋਕ ਆ, ਉਹਨਾਂ 'ਤੇ ਜਿਹੜੇ ਜ਼ੁਲਮ ਹੋ ਰਹੇ ਸੀਗੇ, ਉਹਨਾਂ ਦਾ ਵਰਣਨ ਕੀਤਾ, ਠੀਕ ਹੈ। ਤੈਂ ਕੀ ਦਰਦ ਨਾ ਆਇਆ ਕਵਿਤਾ ਰਾਜੇ 13 ਅਕਤੂਬਰ 1919 ਨੂੰ ਲਿਖੀ ਗਈ ਹੈ, ਠੀਕ ਹੈ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਕਾਰਾਂ ਦਾ ਇਹਦੇ ਵਿੱਚ ਵਰਣਨ ਹੈ ਤੇ ਬਾਬਰ ਦੇ ਹਮਲੇ ਨਾਲ ਜਿਹੜੀ ਤਬਾਹੀ ਹੋਈ ਸੀ, ਉਸ ਤਬਾਹੀ ਦਾ ਬਿਆਨ ਕਰਦਾ ਚਿੱਤਰ ਇਹਦੇ ਵਿੱਚ ਦਿਖਾਇਆ ਗਿਆ, ਠੀਕ ਹੈ। ਇਸ ਤੋਂ ਇਲਾਵਾ ਜਿਹੜੀਆਂ ਹੋਰ ਪ੍ਰਸਿੱਧ ਕਵਿਤਾਵਾਂ ਨੇ ਇਹਨਾਂ ਦੀਆਂ, ਜਿਵੇਂ ਕੌਮੀ ਝੋਕ, ਤੇਰੇ ਮੂੰਹ ਵਿੱਚ ਜ਼ੁਬਾਨ ਨਹੀਂ, ਸ਼ਰੀਂਹ ਦੀਆਂ ਛਾਵਾਂ, ਠੀਕ ਹੈ, ਰਾਵੀ ਤੇ ਝਨਾਂ ਦੇ ਵੈਣ, ਧਰਤੀ ਮਾਤਾ ਬੋਲ, ਅਧੂਰੀਆਂ ਸੱਧਰਾਂ, ਉਪਕਾਰੀ ਹੰਝੂ, ਜਲਿਆਂ ਵਾਲੇ ਬਾਗ ਦੀ ਵਿਸਾਖੀ, ਜੀਵਨ ਕਨੀਆਂ, ਬਾਹੂਬਲ ਦੇ ਭਰੋਸੇ, ਠੀਕ ਹੈ ਜੀ। ਤੇ ਜਿਹੜਾ ਇਹਨਾਂ ਦਾ ਫੁਲਵਾੜੀ ਮਾਸਿਕ ਪੱਤਰ ਹੈ, ਠੀਕ ਹੈ ਜੀ, 150 ਵੱਧ ਕਵਿਤਾਵਾਂ ਉਹਦੇ ਵਿੱਚ ਛਪੀਆਂ ਨੇ। ਇਸ ਤੋਂ ਇਲਾਵਾ ਹੀਰਾ ਸਿੰਘ ਦਰਦ ਜੀ ਦੀਆਂ ਕਵਿਤਾਵਾਂ ਅਕਾਲੀ, ਲਾਲ ਸਵੇਰਾ, ਨਵਾਂ ਯੁੱਗ, ਰੋਜ਼ਾਨਾ ਕੌਮੀ ਦਰਦ ਵਿੱਚ ਵੀ ਇਹਨਾਂ ਦੀਆਂ ਕਵਿਤਾਵਾਂ ਜਿਹੜੀਆਂ ਛਪੀਆਂ ਨੇ, ਠੀਕ ਹੈ ਜੀ। ਇਹਦੇ ਨਾਲ ਹੀ ਸਾਡਾ ਅੱਜ ਦਾ ਲੈਕਚਰ ਆ ਜਿਹੜਾ ਉਹ ਇੱਥੇ ਹੀ ਕੰਪਲੀਟ ਹੁੰਦਾ, ਠੀਕ ਹੈ ਜੀ। ਤੁਹਾਨੂੰ ਸਭ ਨੂੰ ਪਤਾ ਕਿ ਦੋ ਤਰ੍ਹਾਂ ਦੀ ਅਪਡੇਟਸ, ਠੀਕ ਹੈ, ਜ਼ਿਆਦਾ ਉਲਝਾਵਾਂ ਨਹੀਂ, ਜ਼ਿਆਦਾ ਉਲਝੇਵੇਂ ਵਾਲੀ ਗੱਲ ਹੀ ਨਹੀਂ ਕਰਦੇ ਆਪਾਂ। ਸਿਰਫ ਦੋ ਤਰ੍ਹਾਂ ਦੀਆਂ ਵੈਕੈਂਸੀਜ਼ ਆਪਣੇ ਚੈਨਲ 'ਤੇ ਪੈਂਦੀਆਂ ਨੇ, ਇੱਕ ਤਾਂ ਟੀਚਿੰਗ ਨਾਲ ਰਿਲੇਟਡ, ਠੀਕ ਹੈ, ਉਹ ਚਾਹੇ ਮਾਸਟਰ ਕੈਡਰ ਪੰਜਾਬੀ ਦੀ ਗੱਲ ਕਰੀਏ ਆਪਾਂ, ਠੀਕ ਹੈ, ਪੀਟੈਟ ਹੋ ਗਿਆ, ਸੀਟੈਟ ਹੋ ਗਿਆ, ਤੇ ਇਸ ਤੋਂ ਇਲਾਵਾ ਅਸਿਸਟੈਂਟ ਪ੍ਰੋਫੈਸਰ ਹੋ ਗਿਆ, DSSS ਵੀ ਹੋ ਗਿਆ, ਠੀਕ ਹੈ ਜੀ। ਪੰਜਾਬੀ ਦੇ ਹਰ ਇੱਕ ਐਗਜ਼ਾਮ ਦੀ ਤਿਆਰੀ, ਹਰ ਇੱਕ ਐਗਜ਼ਾਮ ਦੇ ਪੱਖੋਂ ਤਿਆਰੀ ਆਪਣੇ ਚੈਨਲ 'ਤੇ ਕਰਵਾਈ ਜਾਂਦੀ ਹੈ ਤੇ ਨਾਲ ਹੀ ਹਰ ਇੱਕ ਵੈਕੈਂਸੀ ਦਾ ਅਪਡੇਟ ਵੀ ਸਭ ਤੋਂ ਪਹਿਲਾਂ ਆਪਣੇ ਚੈਨਲ 'ਤੇ ਪਾਇਆ ਜਾਂਦਾ ਹੈ, ਠੀਕ ਹੈ। ਸੋ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਠੀਕ ਹੈ। ਤੇ ਇਸ ਤੋਂ ਇਲਾਵਾ ਬੇਟਾ ਜੀ ਕਿ ਜਿਹੜੀਆਂ ਇਹ ਕਲਾਸਿਸ ਲਗਾਈਆਂ ਜਾ ਰਹੀਆਂ ਨੇ, ਮੈਂ ਕਿਸੇ ਇੱਕ ਬੁੱਕ ਤੋਂ ਤਿਆਰ ਕਰਕੇ ਤੁਹਾਨੂੰ ਕਲਾਸ ਨਹੀਂ ਕਰਵਾ ਰਹੀ, ਠੀਕ ਹੈ। ਇਹੀ ਰੀਜ਼ਨ ਹੈ ਕਿ ਤੁਹਾਨੂੰ 2 ਦਿਨਾਂ ਤੋਂ ਜਾਂ 3 ਦਿਨਾਂ ਤੋਂ, ਮਤਲਬ ਜਦੋਂ ਮੈਨੂੰ ਖੁਦ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਜਦੋਂ ਮੈਨੂੰ ਖੁਦ ਨੂੰ ਸੰਤੁਸ਼ਟੀ ਹੋ ਜਾਂਦੀ ਹੈ ਨਾ ਕਿ ਹੁਣ ਇਹਦੇ 'ਤੇ ਕੋਈ ਕੁਐਸਚਨ ਇਸ ਤੋਂ ਬਾਅਦ ਨਹੀਂ ਰਿਹਾ ਜਾਂ ਕੋਈ ਇੱਦਾਂ ਦੀ ਗੱਲ ਨਹੀਂ ਇਸ ਕਵੀ ਦੇ ਬਾਰੇ ਜਿਹੜੀ ਮੈਂ ਨੋਟ ਨਹੀਂ ਕੀਤੀ, ਠੀਕ ਹੈ, ਮੈਂ ਖੁਦ ਇਸ ਦੇ ਲਈ ਖੁਦ ਬੁੱਕਸ ਲੈ ਕੇ ਆਉਂਦੀ ਹਾਂ, ਉਹਨਾਂ ਨੂੰ ਪਹਿਲਾਂ ਰਿਸਰਚ ਕਰਦੀ ਹਾਂ, ਖੁਦ ਪੜ੍ਹਦੀ ਹਾਂ, ਠੀਕ ਹੈ। ਇੱਕ ਜਿੱਦਾਂ ਕਿ ਹੀਰਾ ਸਿੰਘ ਦਰਦ ਕਵੀ ਦੇ ਬਾਰੇ ਤੁਹਾਨੂੰ ਕਰਵਾ ਰਹੀ ਹਾਂ, ਤਾਂ ਪਹਿਲਾਂ ਇਹਦੇ ਜੀਵਨ ਤੇ ਰਚਨਾ ਦੀਆਂ ਕਵਿਤਾਵਾਂ ਮੈਂ ਖੁਦ ਪੜ੍ਹੀਆਂ ਨੇ, ਠੀਕ ਹੈ। ਇਹ ਉਹ 'ਤੇ ਜਿਹੜੀਆਂ ਕਈ ਕਿਤਾਬਾਂ ਲਿਆ ਕੇ ਮੈਂ ਖੁਦ ਪੜ੍ਹੀਆਂ ਨੇ, ਫਿਰ ਉਹਦਾ ਨਿਚੋੜ ਕੱਢ ਕੇ ਨੋਟਸ ਤਿਆਰ ਕੀਤੇ ਆ, ਫਿਰ ਤੁਹਾਨੂੰ ਪ੍ਰੋਵਾਈਡ ਕਰਵਾ ਰਹੀ ਹਾਂ, ਠੀਕ ਹੈ। ਤਾਂ ਕਰਕੇ ਚੈਨਲ ਨੂੰ ਲਾਈਕ ਤੇ ਕਮੈਂਟ, ਇੱਕ ਮੈਂ ਤੁਹਾਨੂੰ ਕਿਹਾ ਸੀ ਕਿ ਜਿਹੜੇ ਵੀ ਬੱਚੇ ਆਪਣੀ, ਵੈਸੇ ਤਾਂ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਕਿ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਣੀ ਵੀਡੀਓ ਨੂੰ, ਆਪਣੇ ਲੈਕਚਰ ਨੂੰ ਜ਼ਰੂਰ ਅਟੈਂਡ ਕਰਿਆ ਕਰੋ, ਠੀਕ ਹੈ। ਕਿਉਂਕਿ ਸਾਨੂੰ ਅਸੀਂ ਕਿਤੇ ਵੀ ਪੜ੍ਹਨ ਲੱਗ ਜਾਈਏ, ਕੁਝ ਵੀ ਸੁਣੀਏ ਰਾਜੇ, ਸਾਨੂੰ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਜ਼ਰੂਰ ਮਿਲਦਾ ਹੈ, ਠੀਕ ਹੈ। ਆਪਣੇ ਚੈਨਲ ਨਾਲ ਜੁੜੇ ਰਹੋ, ਠੀਕ ਹੈ। ਕਮੈਂਟ ਜ਼ਰੂਰ ਕਰਿਆ ਕਰੋ, ਚਾਹੇ ਤੁਹਾਡਾ ਕੁਐਸਚਨ ਹੈ ਜਾਂ ਤੁਹਾਨੂੰ ਕਲਾਸ ਕਿਵੇਂ ਦੀ ਲੱਗੀ। ਇਹਦੇ ਨਾਲ ਮੇਰਾ ਵੀ ਕੌਨਫੀਡੈਂਸ ਲੈਵਲ ਆ ਥੋੜ੍ਹਾ ਜ਼ਿਆਦਾ ਹਾਈ ਹੁੰਦਾ, ਮੈਨੂੰ ਵੀ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਕਿ ਹਾਂਜੀ, ਕਿ ਬੱਚੇ ਕਾਫੀ ਇੰਟਰਸਟ ਲੈ ਰਹੇ ਆ, ਕਿਉਂਕਿ ਜਦੋਂ ਤੁਸੀਂ ਇੰਟਰਸਟ ਲੈ ਰਹੇ ਹੋ ਤਾਂ ਫਿਰ ਮੈਂ ਉਸ ਤੋਂ ਵੀ ਵਧੀਆ ਮਟੀਰੀਅਲ ਤੁਹਾਡੇ ਲਈ ਜਿਹੜਾ ਪ੍ਰੋਵਾਈਡ ਕਰਾਂਗੀ, ਉਸ ਤੋਂ ਵੀ ਵਧੀਆ ਕਲਾਸਿਸ ਜਿਹੜੀਆਂ ਲਗਾਵਾਂਗੇ। ਸੋ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਆਪਣੀਆਂ ਕਲਾਸਿਸ ਜਿਹੜੀਆਂ ਤੁਹਾਨੂੰ ਕਿਵੇਂ ਦੀ ਲੱਗੀ, ਠੀਕ ਹੈ। ਆਪਣੀਆਂ ਕਲਾਸਿਸ ਕਿਵੇਂ ਲੱਗਦੀਆਂ ਨੇ ਜਾਂ ਅੱਜ ਦੀ ਕਲਾਸ ਤੁਹਾਨੂੰ ਕਿਵੇਂ ਲੱਗੀ, ਜਿਹੜੇ ਸਟੂਡੈਂਟਸ ਪਹਿਲੀ ਵਾਰ ਆਪਣੇ ਚੈਨਲ 'ਤੇ ਵਿਜ਼ਿਟ ਕਰ ਰਹੇ ਆ। ਸੋ ਤਾਂ ਹੀ ਟਾਈਮ ਲੱਗਦਾ ਬੇਟਾ ਜੀ, ਜਦੋਂ ਮੈਂ ਕਿਤਾਬਾਂ ਨੂੰ, ਬੁੱਕਸ ਨੂੰ ਖੁਦ ਰੀਡ ਕਰਦੀ ਹੈਗੀ, ਤਾਂ ਉਹ ਰੀਡ ਕਰਕੇ ਨੋਟਸ ਤਿਆਰ ਕਰਨ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਤਾਂ ਕਰਕੇ 2 ਜਾਂ 3 ਦਿਨਾਂ ਦੇ ਬਾਅਦ, ਠੀਕ ਹੈ, 11 ਵਜੇ ਜਾਂ ਮੰਨ ਕੇ ਚੱਲੋ 2 ਦਿਨਾਂ ਦੇ ਬਾਅਦ ਤੁਹਾਨੂੰ ਕਲਾਸ ਹੈ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਏਗੀ। 2 ਦਿਨਾਂ ਤੋਂ ਬਾਅਦ ਆਪਣੀ ਕਲਾਸ ਹੈ ਤੁਹਾਨੂੰ YouTube 'ਤੇ ਦੇਖਣ ਨੂੰ ਮਿਲਿਆ ਕਰੇਗੀ, ਠੀਕ ਹੈ। 2 ਦਿਨਾਂ ਤੋਂ ਬਾਅਦ ਸਵੇਰੇ 11 ਵਜੇ ਤੁਹਾਨੂੰ ਨਵੀਂ ਕਲਾਸ ਹੈ ਜਿਹੜੀ ਉਹ ਮਿਲ ਜਾਇਆ ਕਰੇਗੀ, ਠੀਕ ਹੈ। ਤੇ ਰੂਟੀਨ ਆਪਣਾ ਉਹੀ ਰਹੇਗਾ। ਇਸ ਤੋਂ ਇਲਾਵਾ ਜਿਹਨੇ ਇਸ ਤੋਂ ਪਹਿਲਾਂ, ਜਿਹੜਾ ਪਹਿਲੀ ਵਾਰ ਆਪਣੇ ਚੈਨਲ 'ਤੇ ਵਿਜ਼ਿਟ ਕਰ ਰਹੇ ਆ, ਤਾਂ ਇਸ ਤੋਂ ਪਹਿਲਾਂ ਜਿਹੜੇ I think ਮੇਰਾ ਖਿਆਲ 18-19 ਵੀਡੀਓਜ਼ ਆਪਣੀਆਂ ਬਣ ਚੁੱਕੀਆਂ ਨੇ, ਠੀਕ ਹੈ। ਕਈ ਕਵੀ ਆਪਾਂ ਕਰ ਚੁੱਕੇ ਹਾਂ, ਤਾਂ ਜਿਸ ਨੇ ਵੀ ਉਹ ਵੀਡੀਓਜ਼ ਨਹੀਂ ਦੇਖੀਆਂ, ਇੱਕ ਵਾਰ ਤੁਸੀਂ ਆਪਣੇ ਚੈਨਲ 'ਤੇ ਵਿਜ਼ਿਟ ਕਰਕੇ ਪਲੇਲਿਸਟ ਜ਼ਰੂਰ ਦੇਖਿਓ, ਉਹਨਾਂ ਵੀਡੀਓਜ਼ ਨੂੰ ਜ਼ਰੂਰ ਦੇਖ ਲਿਓ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ, ਠੀਕ ਹੈ, ਕਿ ਪਹਿਲਾਂ ਉਸ ਚੀਜ਼ ਦੇ ਬਾਰੇ ਤੁਹਾਡੀ ਕੀ ਜਾਣਕਾਰੀ ਸੀ ਤੇ ਹੁਣ ਕੀ ਫਰਕ ਪਿਆ, ਠੀਕ ਹੈ। ਕਿਉਂਕਿ ਜਦੋਂ ਸਾਨੂੰ ਕਿਸੇ ਚੀਜ਼ ਦੇ ਬਾਰੇ ਵਧੀਆ ਜਾਣਕਾਰੀ ਮਿਲਦੀ ਹੈ ਡਿਟੇਲ ਦੇ ਵਿੱਚ, ਸਾਡਾ ਕੌਨਫੀਡੈਂਸ ਲੈਵਲ ਆ ਜਿਹੜਾ ਆਪਣੇ ਆਪ ਹਾਈ ਹੋ ਜਾਂਦਾ, ਠੀਕ ਹੈ। ਤੇ ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੇਂ ਟੌਪਿਕ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਧੰਨਵਾਦ।